ਹੈਲੋ, ਸਤਿ ਸ੍ਰੀ ਅਕਾਲ ਜੀ, welcome to my new blog. ਮੇਰਾ ਮਾਈਕ ਬੰਦ ਹੋ ਗਿਆ ਇਹ, ਪਤਾ ਨਹੀਂ ਕਿਉਂ ਪ੍ਰੋਬਲਮ ਆਈ। ਮੀਂਹ ਪੈਣ ਦਿਆ, ਦੋ ਦਿਨ ਹੋ ਗਏ ਮੀਂਹ ਨਹੀਂ ਹਟਣ ਦਿਆ, ਕੱਲ੍ਹ ਦਾ ਪੈਣ ਦਿਆ ਆ। ਦਿਖਾਉਣਾ ਤੁਹਾਨੂੰ ਬਾਹਰ ਜਾ ਕੇ, ਬਹੁਤ ਜ਼ਿਆਦਾ ਮੀਂਹ ਪੈਣ ਦਿਆ। ਹੁਣ ਘਟਿਆ, ਹੁਣ ਮੈਂ ਜਾ ਰਿਹਾ ਹਵੇਲੀ। ਆਹ ਦੇਖੋ, ਹੁਣ ਮੈਂ ਹਵੇਲੀ ਜਾਣ ਦਿਆ, ਚੱਲਿਆ ਆ। ਪੱਠੇ ਪਾ ਕੇ ਉਹਨਾਂ ਨਾਲ ਜੈਕ ਨੂੰ ਘੁਮਾ ਕੇ ਤੇ ਚਲੋ ਚੱਲੀਏ। ਪਿੱਛੇ ਨਿਆਣੇ ਬੋਲਣ ਦੇ, ਭਾਜੀ ਬਲੌਗ ਬਣਾਉਂਦਾ। ਮੈਂ ਕਿਹਾ ਆਹੋ, ਬਣਾਉਂਦਾ ਬਲੌਗ। ਆਹ ਤਾਇਆ ਸ਼ਨੀ ਖੜੇ ਆ ਰਾਹ 'ਚ। ਸ਼ਨੀ ਖਰੇ ਚਾਹ ਵੀ ਇੱਥੇ ਲਿਆ ਕੇ ਪੀਂਦਾ, ਗਲਾਸ ਵੀ ਹੱਥ 'ਚ ਹੀ ਆ। ਰਾਤੀ ਪਟਾਕੇ ਬਹੁਤ ਪਏ ਸੀਗੇ, ਟਰਾਂਸਫਾਰਮ ਤੋਂ ਪਤਾ ਨਹੀਂ ਪਏ ਕਿੱਥੋਂ ਪਏ, ਟਰਾਂਸਫਾਰਮ ਤੋਂ ਪਏ ਹੀ ਲੱਗਦੇ। ਇਸ ਟੋਪਿਕ 'ਤੇ ਸਾਡੀ ਗੱਲਬਾਤ ਹੁੰਦੀ ਪਈ ਸੀ ਜਦੋਂ ਮੈਂ ਇੱਥੇ ਆ ਗਿਆ। ਤਾਇਆ ਕਹਿੰਦਾ ਦੂਏ ਆ ਕੇ ਹੈਲੀਕਾਪਟਰ ਆਇਆ। ਮੈਂ ਹੈਲੀਕਾਪਟਰ ਇੰਨੀ ਮੀਂਹ ਹਨੇਰੀ 'ਚ ਕਿੱਥੋਂ ਆ ਗਿਆ? ਮੈਂ ਕਿਹਾ ਉਹ ਸੀਗਾ ਟਰਾਂਸਫਾਰਮ ਤੋਂ ਪੈਂਦੇ ਸੀਗੇ ਪਟਾਕੇ। ਉਹ ਦੇਖੋ ਮੀਂਹ, ਪਾਣੀ ਕਿੰਨਾ ਖੜਾ, ਮੀਂਹ ਹਟਿਆ ਹੀ ਨਹੀਂ। ਅੱਜ ਵੀ ਸਾਰੀ ਦਿਹਾੜੀ, ਕੱਲ੍ਹ ਵੀ ਸਾਰੀ ਦਿਹਾੜੀ ਪਈ ਗਿਆ। ਸ਼ਨੀ ਕਹਿੰਦਾ ਅਸਮਾਨੀ ਬਿਜਲੀ ਸੀਗੀ, ਪਰ ਟਰਾਂਸਫਾਰਮ ਦਾ ਪਿਆ ਸੀ, ਕਿਉਂਕਿ ਦਿਨ ਨੂੰ ਵੀ ਪਿਆ ਪਟਾਕਾ ਇੱਕ, ਜਦੋਂ ਮੈਂ ਹਵੇਲੀਓਂ ਆਇਆ। ਚਲੋ ਹੁਣ ਆਪਾਂ ਚੱਲੀਏ ਹਵੇਲੀ। ਹਵੇਲੀ ਜਿੰਦਾ ਲਾਇਆ ਹੋਇਆ, ਆਪਾਂ ਕਿਹੜਾ ਆਏ ਰਾਤ ਦੇ। ਹੁਣ ਜਿੰਦਾ ਖੋਲ੍ਹਦੇ ਹਾਂ, ਜਿੰਦਾ ਖੋਲ੍ਹਦੇ ਹਾਂ ਤਾਂ ਜੈਕ ਨੂੰ ਘੁਮਾਉਂਦੇ ਹਾਂ।
ਦੇਖੋ ਪਾਣੀ ਖੜਾ ਮੀਂਹ ਦਾ। ਹੁਣ ਫੇਰ ਮੀਂਹ ਨਹੀਂ ਹਟਣ ਦਿਆ, ਉੱਦਾਂ ਹੁਣ ਹਟਿਆ ਥੋੜਾ ਜਿਹਾ, ਹੁਣ ਆਏ ਆ ਜੈਕ ਨੂੰ ਲੈ ਕੇ, ਜੈਕ ਨੂੰ ਘੁਮਾ ਕੇ ਪਸ਼ੂਆਂ ਨੂੰ ਪੱਠੇ ਪਾ ਦਿੱਤੇ ਆ। ਜੈਕ ਨੂੰ ਘੁਮਾ ਕੇ ਹੁਣ ਘਰ ਜਾਵਾਂਗੇ। ਆਫਿਸ ਖੋਲ ਕੇ ਆਉਂਦੇ ਆ ਹੁਣ। ਆਫਿਸ ਖੋਲ ਕੇ ਫੇਰ ਕਟਿੰਗ ਕਰਾਉਣ ਚੱਲਦੇ, ਕਟਿੰਗ ਕਰਾ ਕੇ ਆਉਣੀ। ਵਿਆਹ ਆ, ਵਿਆਹ ਦੇ। ਆਫਿਸ ਆਪਾਂ ਦਿੱਤਾ ਖੋਲ ਤੇ ਮੈਂ ਕਟਿੰਗ ਵਾਲੇ ਨੂੰ ਫੋਨ ਲਾਇਆ ਹੈਗਾ, ਉਹਦਾ ਟਾਈਮ ਨਹੀਂ ਹੈਗਾ, ਦੋ ਤਿੰਨ ਕਸਟਮਰ ਹੈਗੇ ਆ, ਇਸ ਕਰਕੇ ਹੁਣ ਹੋਰ ਕੋਈ ਦੇਖਦੇ ਆ, ਹੋਰ ਕਿਸੇ ਤੋਂ ਕਰਾਉਂਦੇ ਆ। ਹੁਣ ਟਾਈਮ ਵੀ ਆਪਣੇ ਕੋਲ ਘੱਟ ਆ, ਇੰਨੀ ਵੇਟ ਕੌਣ ਕਰੂਗਾ।
ਹਾਂਜੀ, ਆਪਾਂ ਜਾ ਰਹੇ ਹਾਂ ਵਿਆਹ ਤੇ, ਮੀਂਹ ਬਹੁਤ ਪੈਣ ਦਿਆ। ਚਲੋ ਦੇਖਦੇ ਹਾਂ।
ਆਹ ਤਾਂ ਆਫ ਰੋਡਿੰਗ ਵਾਲਾ ਕੰਮ ਸੀਗਾ, ਬਹੁਤ ਜ਼ਿਆਦਾ ਟੋਏ ਸੀਗੇ। ਆਹ ਤਾਂ ਕੁਛ ਵੀ ਨਹੀਂ, ਬਹੁਤ ਵੱਡੇ ਵੱਡੇ ਡੂੰਘੇ ਡੂੰਘੇ ਟੋਏ ਸੀਗੇ। ਮੈਂ ਕਿਹਾ ਗੱਡੀ ਦਾ ਬੰਪਰ ਨਾ ਥੱਲੇ ਲੱਗ ਜਾਵੇ ਕਿਤੇ, ਟਾਇਰ ਨਾ ਤਾਂ ਚੱਕੇ ਜਾਣ, ਵੀ ਗੱਡੀ ਫਸ ਜਾਣੀ, ਨਿਕਲਣੀ ਵੀ ਹੈ ਨਹੀਂ। ਨਾਲ ਹੈ ਵੀ ਫੈਮਿਲੀ ਸੀਗੀ, ਫਿਰ ਵੀ ਬਚ ਬਚਾਉਂਦੇ ਆਪਾਂ ਚੱਲ ਗਏ ਲੈ ਕੇ ਗੱਡੀ। ਫਿਰ ਹੁਣ ਜਾਂਦੇ ਹੋਏ ਹੋਰ ਰਸਤੇ ਥਾਣੀ ਆਵਾਂਗੇ ਇੱਧਰ।
ਗਏ ਆ ਪੈਲਸ ਲੱਭ ਲੱਭ ਕੇ ਤੇ ਬੀਬੀ ਉਹਦਾ ਲੈ ਆਈ, ਮੈਨੂੰ ਯਕੀਨ ਜਿਹਾ ਤਾਂ ਹੈ ਨਹੀਂ, ਮੈਂ ਨਹੀਂ ਕਦੀ ਆਇਆ ਇੱਧਰਲੀ ਸਾਈਡ। ਆ ਗਏ ਆਪਾਂ ਪੈਲਸ। ਘਰ ਵਾਪਸੀ ਘਰ ਨੂੰ ਜਾ ਰਹੇ ਆ ਹੁਣ। ਹੁਣ ਰਸਤੇ ਹੋਰ ਦੀ ਜਾਣਾ, ਉਹਦੇ ਵਿੱਚ ਖੱਡੇ ਹੀ ਬੜੇ। ਮੈਂ ਕਿਹਾ ਕਦੇ ਗੱਡੀ ਖੱਡੇ ਖੁੱਡੇ 'ਚ ਨਾ ਕਦੇ ਡਿੱਗ ਜਾਵੇ, ਬਹੁਤ ਰਸਤਾ ਖਰਾਬ ਸੀਗਾ। ਹੌਲੀ ਹੌਲੀ ਆਏ। ਹੁਣ ਉਹ ਕਰਤਾਰਪੁਰ ਵਾਲੀ ਸਾਈਡ ਦੀ ਜਾਣਾ, ਹੁਣ ਨਹੀਂ ਉੱਧਰ ਦੀ ਜਾਣਾ, ਬਾਹਲਾ ਰੋਡ ਖਰਾਬ।
ਲਓ ਜੀ, ਆ ਗਏ ਆਪਾਂ ਘਰ। ਗੱਡੀ ਲਾਉਣ ਲੱਗੇ ਆ ਅੰਦਰ। ਗੱਡੀ ਅੰਦਰ ਲਾ ਕੇ ਫਿਰ ਚੱਲਦੇ ਹਾਂ ਆਫਿਸ ਬੰਦ ਕਰਨ। ਪਹੁੰਚ ਗਏ ਆਪਾਂ ਘਰ।
ਆਪਾਂ ਘਰੇ ਪਹੁੰਚ ਗਏ ਆ, ਗੱਡੀ ਲਾਤੀ ਅੰਦਰ, ਇੱਕ ਇੱਕ ਖੜੀ ਬਾਹਰ। ਹੁਣ ਆਪਾਂ ਜਾਵਾਂਗੇ, ਮੀਂਹ ਨਹੀਂ ਹਟਿਆ, ਮੀਂਹ ਪੈਂਦਾ ਆ। ਹੁਣ ਆਪਾਂ ਜਾਵਾਂਗੇ ਦੁੱਧ ਲੈਣ ਨਾਲੇ ਮਿੱਠੂ ਲਈ, ਤੇ ਨਾਲੇ ਜਾਵਾਂਗੇ ਆਫਿਸ ਬੰਦ ਕਰਨ। ਹਾਂਜੀ, ਦੁੱਧ ਤਾਇਆ ਜੀ ਲੈ ਆਏ ਸੀਗੇ, ਹੁਣ ਮੈਨੂੰ ਪਤਾ ਲੱਗਾ ਡੈਡੀ ਘਰ ਹੀ ਸੀਗੇ, ਤਾਇਆ ਤਾਇਆ ਜੀ ਗਏ ਸੀ ਦੁੱਧ ਲੈਣ। ਤੇ ਹੁਣ ਮੈਂ ਜਾ ਰਿਹਾ ਆਫਿਸ ਬੰਦ, ਇਕੱਲਾ ਆਫਿਸ ਹੀ ਰਹਿ ਗਿਆ, ਆਫਿਸ ਬੰਦ ਕਰਕੇ ਫਿਰ ਜੈਗ ਨੂੰ ਘੁਮਾਉਂਦੇ ਆ। ਹਾਂਜੀ, ਆਪਾਂ ਲੱਗੇ ਆ ਹੁਣ ਸੌਣ ਤੇ ਇਸੇ ਨਾਲ ਹੀ ਹੁੰਦਾ ਆਪਣਾ ਬਲੌਗ ਖਤਮ। ਅਗਲੇ ਬਲੌਗ ਵਿੱਚ ਮਿਲਾਂਗੇ। Okay, bye, good night, take care.